ਪ੍ਰਿਥਮੀ ਸੱਚਾ ਢੋਆ, ਬਾਬੇ ਤਾਰੇ ਚਾਰ ਚੰਦ, ਨੌ ਖੰਡ ਪ੍ਰਿਥਮੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਕਲੋਆ, ਤਾਰੇ ਛਪ ਅੰਧੇਰ ਕਲੋਆ, ਤਾਰੇ ਛਪ ਅੰਧੇਰ ਕਲੋਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਿੰਘ ਬੁਕੇ ਮਿਰਗਾਵਲੀ, ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨ ਤੀਰ ਤਰੋਆ, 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 ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਕਲੋਆ, ਤਾਰੇ ਛਪ ਅੰਧੇਰ ਕਲੋਆ, ਤਾਰੇ ਛਪ ਅੰਧੇਰ ਕਲੋਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ, ਤਾਰੇ ਛਪ ਅੰਧੇਰ ਪਲੋਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿੱਥੈ ਬਾਬਾ
ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਤੇ ਖੋਆ, ਨਾਨਕ ਆਗਮ ਤੇ ਕੋਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੈ ਅੰਧੇਰ ਪਲੋਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।
ਉਹ ਤੂੰ ਸਾਥੀ ਮਰਦਾਨਿਆ, ਤੂੰ ਸਾਥੀ ਮਰਦਾਨਿਆ, ਸਾਥੋਂ ਖੋਹਿਆ ਜਾਣਾ ਸੀ। ਤੂੰ ਸਾਥੀ ਮਰਦਾਨਿਆ, ਸਾਥੋਂ ਖੋਹਿਆ ਜਾਣਾ ਸੀ। ਤੂੰ ਸਾਥੀ ਮਰਦਾਨਿਆ, ਸਾਥੋਂ ਖੋਹਿਆ ਜਾਣਾ ਸੀ।
ਐਵੇਂ ਕਿਉਂ ਤੂੰ ਦੱਸ ਭੋਲਿਆ ਕਰਦਾ ਰੋਸ ਪਿਆ, ਇਹ ਚੰਗਾ ਹੀ ਹੋਇਆ ਤੂੰ ਨਾ ਸਾਡੇ ਨਾਲ ਗਿਆ, ਇਹ ਚੰਗਾ ਹੀ ਹੋਇਆ ਤੂੰ ਨਾ ਸਾਡੇ ਨਾਲ ਗਿਆ।
ਬੀਬਲ ਹੁੰਦਾ ਸਦਾ ਵਾਸਤੇ, ਬੀਬਲ ਹੁੰਦਾ ਸਦਾ ਵਾਸਤੇ ਹੋਇਆ ਜਾਣਾ ਸੀ। ਤੂੰ ਸਾਥੀ ਮਰਦਾਨਿਆਂ ਸਾਥੋਂ ਖੋਇਆ ਜਾਣਾ ਸੀ। ਤੂੰ ਸਾਥੀ ਮਰਦਾਨਿਆਂ ਸਾਥੋਂ ਖੋਇਆ ਜਾਣਾ ਸੀ।
ਇਤਿਹਾਸ ਦੇ ਮਾਨ ਸਨਮਾਨ ਅੰਦਰ ਬਾਬਾ ਗੱਜਣ ਸ਼ਾਹ ਜੀ ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਸਥਾਨ ਤੇ ਮੁੱਖ ਸੇਵਾਵਾਂ ਨਿਭਾ ਰਹੇ ਅਸਥਾਨ ਦੇ ਪ੍ਰਧਾਨ ਸਾਹਿਬ ਸਤਿਕਾਰਯੋਗ ਬਾਪੂ ਬਲਵੰਤ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਸੌ ਰੁਪਏ ਢਾਡੀ ਜਥੇ ਨੂੰ ਮਾਨ ਸਨਮਾਨ। ਨੌਜਵਾਨ ਵੀਰਾਂ ਵੱਲੋਂ, ਸੰਗਤਾਂ ਵੱਲੋਂ ਗੁਰੂ ਕੇ ਪਾਵਨ ਇਤਿਹਾਸ ਦਾ ਸਤਿਕਾਰ ਘੱਲਿਆ ਗਿਆ, ਜਿੱਥੇ ਸੰਗਤਾਂ ਵੱਲੋਂ ਲੰਗਰ ਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ, ਲੰਗਰ ਪ੍ਰਸ਼ਾਦਾ ਪਾਣੀ ਛਕਾਇਆ ਜਾ ਰਿਹਾ ਹੈ ਸ਼ਰਧਾ ਤੇ ਭਾਵਨਾ ਦੇ ਨਾਲ, ਉੱਥੇ ਢਾਡੀ ਜਥੇ ਨੂੰ ਗੁਰੂ ਕੇ ਇਤਿਹਾਸ ਦਾ ਮਾਨ ਸਨਮਾਨ।
ਵਾਹਿਗੁਰੂ। ਸੰਗਤਾਂ ਨੂੰ ਬੇਨਤੀ ਹੈ ਭਾਈ, ਜਿਨ੍ਹਾਂ ਨੇ ਪ੍ਰਸਾਦਾ ਛਕ ਲਿਆ, ਚਾਹ ਦਾ ਲੰਗਰ ਤਿਆਰ ਹੈ ਨਾਲ ਦੀ ਨਾਲ। ਸਾਰੇ ਆਰਾਮ ਨਾਲ ਬਹਿ ਕੇ ਚਾਹ ਪੀਓ, ਤਾਂ ਹੀ ਪ੍ਰਸਾਦਾ ਹਾਜ਼ਮ ਹੋਊਗਾ। ਇਸ ਕਰਕੇ ਨਾਲ ਸੰਗਤਾਂ ਵਾਸਤੇ ਗਰਮ ਗਰਮ ਚਾਹ ਬਣਾਈ ਗਈ ਹੈ, ਕਿਉਂਕਿ ਠੰਡ ਦਾ
ਉਹ ਮੋਟਰ ਚਲਾ ਰਹੇ।
ਅਕਾਲ ਪੁਰਖ ਨੇ ਤੇਰੇ ਬਾਰੇ ਪੁੱਛ ਹੀ ਲੈਣਾ ਸੀ, ਰੱਬ ਨੇ ਦਾ ਸਾਚੀ ਫਿਰ ਮੈਂ ਨਹੀਂ ਉਹ ਕਹਿਣਾ ਸੀ, ਰੱਬ ਨੇ ਦਾ ਸਾਚੀ ਫਿਰ ਮੈਂ ਨਹੀਂ ਉਹ ਕਹਿਣਾ।
ਆਹੋ, ਖੜ ਕੇ ਪਾਣੀ ਮਾਰਨਾ ਉੱਥੇ ਕੀ ਕਰਨਾ ਹੈ? ਕਹਿੰਦਾ ਖੜ ਕੇ ਪਾਣੀ ਮਾਰਨਾ, ਪੈਪ ਵਾਲੀ ਸੇਵਾ ਵੱਡੀ ਹੁੰਦੀ।
ਤੂੰ ਸਾਥੀ ਮਰਦਾਨਿਆਂ ਮੈਥੋਂ ਖੋਇਆ ਜਾਣਾ ਸੀ।
ਉਹ ਫਿਰ ਦੱਸ ਤੂੰ ਹੀ ਤੈਨੂੰ ਉੱਥੋਂ ਚਿੰਤੇ ਆਉਣ ਕਿਵੇਂ? ਤੇਰੇ ਜਿਹਾ ਤੂਫਾਨ ਰਬਾਬੀ ਲੱਭਦਾ ਕੌਣ ਕਿਵੇਂ? ਤੇਰੇ ਜਿਹਾ ਤੂਫਾਨ ਰਬਾਬੀ ਲੱਭਦਾ ਕੌਣ ਕਿਵੇਂ? ਹਾਰ ਮੇਰੇ ਦਾ ਮਣਕਾ, ਹਾਂ ਹਾਰ ਮੇਰੇ ਦਾ ਮਣਕਾ ਕਿਤੇ ਪਰੋਇਆ ਜਾਣਾ ਸੀ। ਤੂੰ ਸਾਥੀ ਮਰਦਾਨਿਆ ਮੈਥੋਂ ਖੋਇਆ ਜਾਣਾ ਸੀ। ਤੂੰ ਸਾਥੀ ਮਰਦਾਨਿਆ ਮੈਥੋਂ ਖੋਇਆ ਜਾਣਾ ਸੀ। ਤੂੰ ਸਾਥੀ ਮਰਦਾਨਿਆ ਮੈਥੋਂ ਖੋਇਆ ਜਾਣਾ ਸੀ।
ਤੂੰ ਸਭ।
ਗੁਰੂ ਘਰ ਦੀ ਬਖਸ਼ਿਸ਼ ਵੱਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਰਦਾਰ ਜਗਤਾਰ ਸਿੰਘ ਜੀ ਜੋਹਲ, ਉਹ ਗੁਰੂ ਘਰ ਦੀ ਭੇਟਾ ਸਿਰਫ ਪ੍ਰਧਾਨ ਬਲਵੰਤ ਸਿੰਘ ਨੂੰ ਭੇਟਾ ਕਰਨਗੇ ਜੀ। ਚਲੋ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਔਰ ਇੱਕ ਵਾਰੀ ਫੇਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਧੰਨ ਧੰਨ ਬਾਬਾ ਨਾਨਕ ਜੀ ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਮੇਲ ਮਿਲਾਪ ਰੱਖੇ। ਐਸੇ ਤਰ੍ਹਾਂ ਹੀ ਫੇਰ ਸੰਗਤਾਂ ਨੂੰ ਇਹੋ ਜਿਹੇ ਸੁਹਾਗਮ ਕਰਾਉਣ ਦਾ ਬਲ ਬਖਸ਼ੇ, ਉੱਤਮ ਬੁੱਧੀ ਬਖਸ਼ੇ ਸੱਚੇ ਪਾਤਸ਼ਾਹ। ਸੁਬਾਹ ਤੋਂ ਲੈ ਕਰਕੇ ਹੀ ਸੰਗਤਾਂ ਹਰੀ ਜਸ ਕਰ ਰਹੀਆਂ ਨੇ ਔਰ ਆ ਕੇ ਧੰਨ ਧੰਨ ਬਾਬਾ ਗੱਜਣ ਸਾਈਂ ਦੇ ਸਥਾਨਾਂ ਤੇ ਸੰਗਤਾਂ ਨੇ ਪ੍ਰਸਾਦਾ ਪਾਣੀ ਛਕਿਆ, ਚਾਹਾਂ ਪਾਣੀ ਛਕਿਆ। ਹੁਣ ਨਗਰ ਕੀਰਤਨ ਚਾਲੇ ਪਊਗਾ। ਉਦੋਂ ਅਗਲਾ ਪੜਾਅ ਹੈ ਸੋਢਾ ਪੱਤੀ, ਜਿੱਥੇ ਭਾਈ ਸਮੋਸੇ ਲਿਆਏ ਆ ਸੋਢਾ ਪੱਤੀ ਵਾਲੇ।